ਲਓ ਜੀ ਦੋਸਤੋ, ਅਸੀਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਨੂੰ ਚੱਲੇ ਸੀ ਤਾਂ ਨੀਲੋਂ ਨਹਿਰ ਦੇ ਨਾਲ ਨਾਲ ਜਾ ਰਹੇ ਸੀ। ਜਾਂਦੇ ਹੋਏ ਸਾਨੂੰ ਇੱਕ ਨਜ਼ਾਰਾ ਬੜਾ ਵਧੀਆ ਲੱਗਿਆ ਜੀ, ਕੁਦਰਤੀ ਰੁੱਖ ਏ ਰੁੱਖ ਨੇ, ਨੀਲੋਂ ਨਹਿਰ ਵਹਿ ਰਹੀ ਹੈ ਜੀ ਤੇ ਹਵਾ ਚੱਲ ਰਹੀ ਹੈ ਠੰਡੀ। ਮੋਟਰਸਾਈਕਲ ਤੇ ਵੀ ਗਰਮੀ ਨਹੀਂ ਸੀ ਸੁੱਕਦੀ, ਪਰ ਇਹਨੇ ਮੁੜਕਾ ਸੁਕਾਤਾ ਜੀ ਸਾਡਾ। ਤੇ ਆਹ ਦੇਖੋ ਜੀ ਵਿਊ, ਕਿੰਨਾ ਸੋਹਣਾ ਵਿਊ ਹੈ। ਲੋਕ ਨਾ ਮਹਿੰਗੇ ਮਹਿੰਗੇ ਦਰਿਆਵਾਂ ਤੇ ਮਹਿੰਗੀਆਂ ਮਹਿੰਗੀਆਂ ਜਗ੍ਹਾਵਾਂ ਤੇ ਜਾ ਕੇ ਕਹਿੰਦੇ ਨੇ ਵੀ ਲੋ ਜੀ ਇੱਥੇ ਆਹ ਨਜ਼ਾਰੇ ਦੇਖੋ, ਆਹ ਨਜ਼ਾਰੇ ਦੇਖੋ। ਅਸੀਂ ਕਹਿੰਦੇ ਆ ਜੀ ਆਹ ਦੇਖੋ ਸਾਡੇ ਘਰ 'ਚ ਨਜ਼ਾਰੇ ਨੇ। ਨੀਲੋਂ ਨਹਿਰ ਦੇ ਉੱਤੇ ਬੈਠੇ ਆ, ਭਾਖੜੇ ਤੋਂ ਪਾਣੀ ਆ ਰਿਹਾ, ਕੱਚੀ ਨਹਿਰ ਆ, ਪਾਣੀ ਚਿਲਡ ਤੇ ਹਵਾ ਵੀ ਸਰ ਸਰ ਵਹਿ ਰਹੀ ਆ ਜੀ। ਪੰਛੀ ਪੂਰਾ ਚਹਿਚਹਾ ਰਹੇ ਨੇ ਤੇ ਪੱਤੇ, ਮੈਂ ਕਹਿੰਦਾ ਨਜ਼ਾਰਾ ਬੰਨਿਆ ਪਿਆ ਜੀ ਹਰਿਆਲੀ ਦਾ। ਕਦੇ ਜ਼ਰੂਰ ਆਇਓ ਜੀ। ਕੁਦਰਤੀ ਸੁੰਦਰਤਾ ਤੁਹਾਡੇ ਆਲੇ ਦੁਆਲੇ ਹੀ ਹੈ, ਬਸ ਤੁਹਾਡੀ ਅੱਖ ਦੇਖਣ ਵਾਲੀ ਚਾਹੀਦੀ ਹੈ, ਕਿਤੇ ਦੂਰ ਨੇੜੇ ਜਾਣ ਦੀ ਲੋੜ ਨਹੀਂ। ਕੁਦਰਤ ਜਿੱਥੇ ਵੀ ਤੁਹਾਨੂੰ ਸੁੰਦਰਤਾ ਦਿਖੇ, ਹਰਿਆਲੀ ਦਿਖੇ, ਕੁਦਰਤ ਉੱਥੇ ਹੀ ਹੈ, ਰੱਬ ਉੱਥੇ ਹੀ ਹੈ। ਰੱਬ ਦੀ ਸ਼ਰਨ ਚ ਆਓ ਜੀ, ਹਰਿਆਲੀ ਦੇ ਵਿੱਚ ਆਓ, ਆਪਣੇ ਵਾਤਾਵਰਨ ਨਾਲ ਜੁੜੋ, ਵਾਤਾਵਰਨ ਨੂੰ ਬਚਾਓ। ਜੇ ਤੁਸੀਂ ਕੁਦਰਤ ਦੇ ਨਜ਼ਾਰੇ ਦੇਖਣੇ ਤਾਂ ਕਿਤੇ ਦੂਰ ਜਾਣ ਦੀ ਲੋੜ ਨਹੀਂ, ਤੁਹਾਡੇ ਆਲੇ ਦੁਆਲੇ ਹੀ ਕੁਦਰਤ ਦੇ ਬੜੇ ਤਕੜੇ ਨਜ਼ਾਰੇ ਪਏ ਨੇ ਜੀ, ਬਸ ਤੁਸੀਂ ਲੈਣੇ ਵਾਲੇ ਚਾਹੀਦੇ ਹੋ। ਧੰਨਵਾਦ।